ਲੁਧਿਆਣਾ ਦਾ ਫੇਮਸ ਚਿਹਰਾ ਪ੍ਰਿੰਕਲ, ਜਿਸ ਦਾ ਲਗਾਤਾਰ ਆਏ ਦਿਨ ਕੋਈ ਨਾ ਕੋਈ ਵਿਵਾਦ ਖੜਾ ਹੋਇਆ ਹੀ ਰਹਿੰਦਾ ਹੈ, ਅੱਜ ਉਸ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਤੇ ਜਦੋਂ ਗ੍ਰਿਫਤਾਰ ਕੀਤਾ ਤੇ ਉਸ ਦੀ ਕੋਰਟ 'ਚ ਪੇਸ਼ੀ ਦੌਰਾਨ ਵਕੀਲ ਨੇ ਪ੍ਰਿੰਕਲ ਦੇ ਥੱਪੜ ਮਾਰਤਾ। ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਇਹ ਪ੍ਰਿੰਕਲ ਦੀਆਂ ਤਸਵੀਰਾਂ ਨੇ ਜੋ ਕੈਪ ਪਾ ਕੇ ਜਿਸ ਨੂੰ ਪੁਲਿਸ ਲੈ ਕੇ ਆ ਰਹੀ ਹੈ ਤੇ ਜਦੋਂ ਉਸ ਦੀ ਕੈਪ ਉਤਰਵਾ ਕੇ ਉਹਨੂੰ ਜੱਜ ਸਾਹਮਣੇ ਪੇਸ਼ ਕਰਨ ਲਈ ਲਿਜਾਇਆ ਜਾਂਦਾ ਹੈ ਤੇ ਉਸ ਦੇ ਖੱਬੇ ਸੱਜੇ ਦੋ ਵਕੀਲ ਖੜੇ ਹੁੰਦੇ ਨੇ ਤੇ ਵਕੀਲ ਇੱਕ ਬੋਲਦਾ ਹੈ ਕਿ ਹੁਣ ਗਾਲ ਕੱਢ, ਤੇ ਜਿੱਦਾਂ ਹੀ ਪ੍ਰਿੰਕਲ ਉਹਦੇ ਵੱਲ ਦੇਖਦਾ ਹੈ ਤੇ ਦੂਸਰੀ ਸਾਈਡ ਖੜਾ ਹੋਇਆ ਵਕੀਲ ਪ੍ਰਿੰਕਲ ਦੇ ਮੂੰਹ ਤੇ ਥੱਪੜ ਜੜ ਜਾਂਦਾ ਹੈ, ਜਿਸ ਤੋਂ ਬਾਅਦ ਮਾਹੌਲ ਉੱਥੇ ਥੋੜਾ ਗਰਮ ਹੋ ਜਾਂਦਾ ਹੈ ਤੇ ਉਧਰ ਹੀ ਪ੍ਰਿੰਕਲ ਦੇ ਸਾਥੀ ਵੀ ਆ ਕੇ ਉਸ ਵਕੀਲ ਦੇ ਗਲ ਪੈ ਜਾਂਦੇ ਨੇ। ਤਸਵੀਰਾਂ 'ਚ ਸਾਫ਼ ਵੇਖ ਸਕਦੇ ਹਾਂ। ਤੇ ਇਹ ਮਾਮਲਾ ਇੱਥੇ ਨਹੀਂ ਰੁਕਿਆ, ਉਸ ਤੋਂ ਬਾਅਦ ਪ੍ਰਿੰਕਲ ਦੇ ਐਂਟੀ ਗਰੁੱਪ honey sethi ਵੀ ਉੱਥੇ ਪਹੁੰਚਦੇ ਨੇ ਤੇ ਉਸ ਤੋਂ ਬਾਅਦ ਇਸ ਦੇ ਉੱਤੇ ਇਲਜ਼ਾਮ ਲਗਾਣੇ ਸ਼ੁਰੂ ਕਰ ਦਿੰਦੇ ਨੇ, ਜੋ ਤਸਵੀਰਾਂ 'ਚ ਤੁਸੀਂ ਵੇਖ ਸਕਦੇ ਹੋ। ਤੇ ਪਹਿਲਾਂ ਇਹ ਵੇਖੋ ਪੂਰੀ ਵੀਡੀਓ।
ਇਹ ਜਿਹੜੇ ਜਿਹੜੇ ਸਿੱਖ ਧਰਮ ਦਾ ਪ੍ਰਚਾਰ ਕਰਦੇ ਨੇ, ਗੁੰਡਿਆਂ ਨੂੰ ਸਪੋਰਟ ਕਰਦੇ ਨੇ, ਇਹ ਸਿੱਖ ਧਰਮ ਦਾ ਪ੍ਰਚਾਰ, ਇਹੋ ਜਿਹੇ ਸਿੱਖ ਧਰਮ ਦੇ ਪ੍ਰਚਾਰਾਂ ਦੀ ਲੋੜ ਨਹੀਂ। ਜਿਹੜੇ ਗੁੰਡਿਆਂ ਦਾ ਸਾਥ ਦਿੰਦੇ ਪਏ ਨੇ, ਕਿਹੜੇ ਸਿੱਖ ਧਰਮ ਦਾ ਪ੍ਰਚਾਰ ਨੇ? ਕਿਹੜਾ ਸਿੱਖ ਧਰਮ ਦਾ ਪ੍ਰਚਾਰ ਚੱਲਦਾ ਪਿਆ ਲੁਧਿਆਣੇ ਦੇ ਕੋਰਟ ਦੇ ਵਿੱਚ? ਕਿਹੜੇ ਸਿੱਖ ਧਰਮ ਦਾ ਪ੍ਰਚਾਰ ਚੱਲਦਾ ਪਿਆ? ਮੈਂ ਕਿਹੜਾ ਜੁਰਮ ਕੀਤਾ ਜਿਹੜਾ ਮੈਨੂੰ
ਕੋਰਟ ਦੇ ਵਿੱਚ ਆ ਵੇਖੋ, ਗਲ ਪੈ ਰਹੇ ਲੋਕਾਂ ਦੇ।
ਗੱਲ ਗੱਲ ਪ੍ਰਿੰਕਲ ਪ੍ਰਿੰਕਲ ਇਹ ਪਹਿਲਾਂ ਹੀ ਪਲੈਨਿੰਗ ਕਰਕੇ ਬੈਠੇ ਨੇ, ਪਹਿਲਾਂ ਹੀ ਪਲੈਨਿੰਗ ਕਰਕੇ ਬੈਠੇ ਨੇ।
ਪਰਿਵਾਰ ਖਰਾਬ ਕਰਦਾ ਇਹਨੇ।
ਹੈਲੋ, ਇਹ ਫੀਮ ਖਾਂਦਾ, ਇਹ ਫੀਮ ਖਾਂਦਾ, ਇਹ ਫੀਮ
ਪਰਿਵਾਰ ਖਰਾਬ ਕਰਦੇ ਨੇ। ਇਹ ਇਹ ਪੀਟਾ ਮਾਰਦੇ ਆ। ਅੱਜ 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 ਇਨਸਾਫ ਮਿਲਿਆ, ਅੱਜ ਇਨਸਾਫ ਮਿਲਿਆ, ਅੱਜ ਇਨਸਾਫ ਮਿਲਿਆ,
ਮਿਲ ਜਾਏਗਾ।
ਤੂੰ ਸ਼ਰਮ ਕਰ ਲਾ, ਤੂੰ ਸ਼ਰਮ ਕਰ ਲਾ। ਅਸੀਂ ਸਾਲਾ ਤੱਕ ਨਹੀਂ ਯੂਜ਼ ਕੀਤਾ ਅਜੇ ਤੱਕ। ਇਹ ਲੋਕਾਂ ਦੀਆਂ।
ਤਾਂ ਤੁਸੀਂ ਵੇਖਿਆ ਅੱਜ ਪ੍ਰਿੰਕਲ ਦੀ ਕੋਰਟ 'ਚ ਪੇਸ਼ੀ ਦੌਰਾਨ ਹੰਗਾਮਾ ਹੋ ਗਿਆ ਤੇ ਇਸ ਮੌਕੇ ਉਹਦਾ ਐਂਟੀ ਗਰੁੱਪ honey Sethi ਵੀ ਉਸੇ ਮੌਜੂਦ ਸੀ ਤੇ ਨਾਲ ਹੋਰ ਵੀ ਜਿਹੜੇ ਉਸ ਦੇ ਖਿਲਾਫ ਖਿਲਾਫ ਨੇ ਤੇ ਲਗਾਤਾਰ ਇੱਕ ਦੂਜੇ ਤੇ ਇਲਜ਼ਾਮ ਲਗਾਏ ਜਾ ਰਹੇ ਨੇ। ਤੇ ਦੱਸ ਦਈਏ ਕਿ ਪ੍ਰਿੰਕਲ ਤੇ ਹਨੀ ਸੇਠੀ ਦਾ ਵਿਵਾਦ ਲਗਾਤਾਰ ਸੋਸ਼ਲ ਮੀਡੀਆ ਤੇ ਕਈ ਮਹੀਨਿਆਂ ਤੋਂ ਚੱਲਦਾ ਆ ਰਿਹਾ ਹੈ। ਹਨੀ ਸੇਠੀ ਦਾ ਇਲਜ਼ਾਮ ਹੈ ਉਹਨੇ ਮੇਰਾ ਘਰ ਤੁੜਵਾ ਦਿੱਤਾ, ਮੇਰੇ ਘਰੇ ਕਲੇਸ਼ ਪਾ ਦਿੱਤਾ। ਉਧਰੋਂ ਹੀ ਪ੍ਰਿੰਕਲ ਦੇ ਉੱਤੇ ਜਦੋਂ ਗੋਲੀकांਡ ਹੋਇਆ, ਗੈਂਗਸਟਰਾਂ ਵੱਲੋਂ ਗੋਲੀਆਂ ਚਲਾਈਆਂ ਗਈਆਂ, ਉਸ ਦੇ ਵਿੱਚ ਉਸਨੇ ਹਨੀ ਸੇਠੀ ਦਾ ਨਾਮ ਲਗਾ ਦਿੱਤਾ। ਤੇ ਇਹ ਲਗਾਤਾਰ ਲੁਧਿਆਣਾ ਦੇ ਵਿੱਚ ਜਿਹੜੀ ਦੁਸ਼ਮਣੀ ਇਹਨਾਂ ਦੋਵਾਂ ਗਰੁੱਪ ਦੀ ਵੱਧਦੀ ਜਾ ਰਹੀ ਹੈ। ਤੇ ਅੱਜ ਪ੍ਰਿੰਕਲ ਨੂੰ ਇੱਕ ਕੇਸ ਦੇ ਵਿੱਚ, ਜਿਸ ਦੇ ਵਿੱਚ ਉਸਨੇ ਇੱਕ ਵਕੀਲ ਦੇ ਪਤਨੀ ਨੂੰ ਲੈ ਕੇ ਕੁਝ ਗਲਤ ਸ਼ਬਦ ਬਿਆਨ ਬੋਲੇ ਸੀਗੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ, ਉਦੋਂ ਉਸ ਨੂੰ ਲੈ ਕੇ ਅੱਜ ਉਸ ਦੀ ਗ੍ਰਿਫਤਾਰੀ ਹੋਈ ਤੇ ਉਸ ਨੂੰ ਪੇਸ਼ ਕੀਤਾ ਗਿਆ, ਜਿੱਥੇ ਇਹ ਸਾਰਾ ਰੌਲਾ ਪੈ ਗਿਆ। ਖੈਰ, ਤੁਹਾਡਾ ਕੀ ਕੁਝ ਕਹਿਣਾ ਹੈ ਸਾਰੀ ਖਬਰ ਤੇ ਤੇ ਪ੍ਰਿੰਕਲ ਤੇ ਹਨੀ ਸੇਠੀ ਦੇ ਵਿਵਾਦ ਦੇ ਉੱਤੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।